ਕੌਂਸਲਰ ਪ੍ਰਧਾਨ ਭੁਪਿੰਦਰ ਖੇੜਾ ਦੇ ਪਰਿਵਾਰ ਦੇ ਮੈਂਬਰ ਸ਼ਾਮਲ ਕੀਤੇ ਗਏ, ਕੀ ਕਹਿਣਾ ਚਾਹੋਗੇ?
ਝਾੜੂ ਤੀਲਾ ਤੀਲਾ ਹੁੰਦਾ ਨਜ਼ਰ ਆ ਰਿਹਾ ਹੈ ਔਰ ਸੰਕੇਤ 14 ਤਰੀਕ ਦੇ ਤਕਰੀਬਨ ਸਾਹਮਣੇ ਆ ਰਹੇ ਨੇ, ਕਿਉਂ ਜੋ ਤਰਨਤਾਰਨ ਸ਼ਹਿਰ ਦਾ ਬਹੁਤ ਹੀ ਨਾਮਵਰ ਪਰਿਵਾਰ ਖੇੜਾ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ। ਰਮਣੀਕ ਖੇੜਾ ਜੀ, ਸਾਡੇ ਵੀਰ ਇੰਦਰਪ੍ਰੀਤ ਆਹੂਜਾ ਹਨੀ ਜੀ ਔਰ ਸਾਰੇ ਹੀ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਅੱਜ ਅਕਾਲੀ ਦਲ ਦੇ ਵਿੱਚ ਆਏ ਨੇ। ਦੇਖੋ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ, ਹਰ ਕੋਈ ਜਾਣਦਾ ਹੈ ਕਿ ਸਰਦਾਰ ਹਰਮੀਤ ਸਿੰਘ ਸੰਧੂ ਤੋਂ ਬਾਅਦ ਜੇ ਹਲਕੇ ਦੇ ਵਿੱਚ, ਇਸ ਇਲਾਕੇ 'ਚ ਜੇ ਚੱਲਦੀ ਰਹੀ ਹੈ, ਉਹ ਖੇੜਾ ਪਰਿਵਾਰ ਦੀ ਚੱਲਦੀ ਰਹੀ ਹੈ। ਔਰ ਚਲੋ, ਮੇਰੇ ਤੇ ਵੱਡੇ ਵੀਰ ਨੇ, ਸਤਿਕਾਰਯੋਗ ਨੇ, ਜੇ ਉਹਨਾਂ ਦੀ ਅਸਲ ਕੋਈ ਤਾਕਤ ਬਣਦਾ ਰਿਹਾ ਹੈ ਤੇ ਆਪਦੇ ਭਤੀਜੇ ਭਾਂਜੇ ਹੀ ਬਣਦੇ ਰਹੇ ਨੇ। ਔਰ ਅੱਜ ਉਹੀ ਭਤੀਜੇ ਭਾਂਜੇ, ਉਹੀ ਸਗੇ ਭਰਾ ਸਾਰੇ ਜਿਹੜੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਹੇਠ ਸਤਿਕਾਰਯੋਗ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਉਹਨਾਂ ਦੀ ਚੋਣ ਮੁਹਿੰਮ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹ ਸ਼ਾਮਲ ਹੋਏ ਨੇ। ਔਰ ਨਾਲ ਦੀ ਨਾਲ ਇਸ ਗੱਲ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਅੱਜ ਜਿੱਡਾ ਵੱਡਾ ਇਕੱਠ ਹੋਇਆ ਹੈ, ਕੇਵਲ ਮੈਂ ਖੇੜਾ ਪਰਿਵਾਰ ਦਾ ਨਹੀਂ ਜ਼ਿਕਰ ਕਰਨਾ, ਮਤਲਬ ਕੇਵਲ ਖੇੜਾ ਪਰਿਵਾਰ ਦਾ ਹੀ ਨਹੀਂ, ਬਲਕਿ ਤੁਸੀਂ ਆਹ ਦੇਖ ਲਓ, ਚਾਰ ਪੰਜ ਹੋਰ ਇਕੱਠ ਹੋਏ ਨੇ। ਇੱਕ ਦਿਨ ਦੇ ਵਿੱਚ ਇੰਨੀਆਂ ਇੰਨੀਆਂ ਸ਼ਮੂਲੀਅਤਾਂ ਹੋ ਰਹੀਆਂ ਨੇ ਤੇ ਇਵੈਂਚੁਅਲੀ ਤੁਸੀਂ ਦੇਖੋ ਜਦੋਂ 14 ਤਰੀਕ ਆਊਗੀ ਤੇ ਕਿੱਡੇ ਸ਼ੁਭ ਸੰਕੇਤ ਆਉਣਗੇ। ਸ਼ਹਿਰ ਤਰਨਤਾਰਨ ਸ਼ਹਿਰ, ਉੱਥੋਂ ਹਮੇਸ਼ਾ ਅਕਾਲੀ ਦਲ ਘਟਦਾ ਰਿਹਾ ਹੈ। ਐਤਕੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, 14 ਤਰੀਕ ਨੂੰ ਦੇਖਿਆ ਜੇ, ਜਿੱਥੇ ਇੱਕ ਪਾਸੇ ਹਲਕਾ ਫਤਿਹ ਹੋਊਗਾ, ਉੱਥੇ ਦੂਸਰੇ ਪਾਸੇ ਤਰਨਤਾਰਨ ਸ਼ਹਿਰ ਚੋਂ ਐਤਕੀ ਅਕਾਲੀ ਦਲ ਵੱਡੀ ਲੀਡ ਨਾਲ ਫਤਿਹ ਹਾਸਲ ਕਰੇਗਾ।
Okay sir.
Thank you.
Ramnik ਜੀ, ਲੰਬਾ ਸਮਾਂ ਤੁਸੀਂ ਅਕਾਲੀ ਦਲ ਨੂੰ, ਜਦੋਂ ਨਵਾਂ ਨਵਾਂ ਪਾਰਟੀ ਜਿਹੜੀ ਸ਼ਹਿਰ ਦੇ ਵਿੱਚ ਸਤਰਕ ਹੁੰਦੀ ਆ, ਆਜ਼ਾਦ ਤੋਂ ਲੈ ਕੇ ਬੜਾ ਲੰਬਾ ਸਮਾਂ ਅਕਾਲੀ ਦਲ ਦੇ ਰਾਜ ਦੇ ਵਿੱਚ ਤੁਸੀਂ ਤਰਨਤਾਰਨ 'ਚ ਬਿਤਾਇਆ ਤੇ ਕੁਝ ਕਾਰਨਾਂ ਕਰਕੇ ਜਿਹੜਾ ਤੁਸੀਂ ਪਾਰਟੀ ਨੂੰ ਅਲਵਿਦਾ ਕਹਿ ਗਏ ਸੀ। ਅੱਜ ਤੁਸੀਂ ਫੇਰ ਦੁਬਾਰਾ ਜਿਹੜੀ ਸ਼ਮੂਲੀਅਤ ਕੀਤੀ ਆ, ਕੀ ਕਹਿਣਾ ਚਾਹੁੰਦੇ ਜੇ ਤੇ ਕਿਹਨਾਂ ਨੇ ਜੁਆਇਨਿੰਗ ਕਰਾਈ ਤੁਹਾਡੀ?
ਇਸ ਤਰ੍ਹਾਂ ਵਾ ਭਾਈ ਸਾਹਿਬ, ਅਕਾਲੀ ਦਲ ਸਾਡੀ ਮਾਂ ਪਾਰਟੀ ਹੈ। ਅਸੀਂ, ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ, ਉਹਨਾਂ 'ਚ ਖੂਨ ਹੀ ਅਕਾਲੀ ਹੈ। ਪਰ ਆ 2012 'ਚ ਸਾਡਾ ਆਪਸੀ ਪਰਿਵਾਰ ਦਾ ਜਿਹੜਾ ਡਿਸਪਿਊਟ ਪਿਆ, ਕੋਈ ਸਾਡਾ ਕੋਈ ਪ੍ਰਾਪਰਟੀ ਦਾ ਝਗੜਾ ਨਹੀਂ, ਕੋਈ ਪੈਸੇ ਦਾ ਝਗੜਾ ਨਹੀਂ, ਸਿਆਸਤ ਦਾ ਹੀ ਜਿਹੜਾ ਇਹ ਖੇੜਾ ਸਾਹਿਬ ਦਾ, ਮੇਰੇ ਚਾਚਾ ਜੀ ਦਾ ਜਿਹੜਾ ਫਤੂਰ ਹੀ ਇੰਨਾ ਉੱਚਾ ਹੋ ਗਿਆ ਕਿ ਤੁਸੀਂ ਦੇਖੋ ਵੀ ਉਹ ਸਾਨੂੰ ਪਾਰਟੀ ਛੱਡਣੀ ਪਈ। ਅਸੀਂ ਕਦੀ ਵੀ ਅਕਾਲੀ ਦਲ, ਦਿਲੋਂ ਅਕਾਲੀ ਸਾਂ, ਪਰ ਅਸੀਂ ਤਾਂ ਕੰਮ ਕਰ ਸਕਦੇ ਹਾਂ ਦਿਲੋਂ। ਜੇ ਸਾਡੇ ਚਾਚੇ ਨੂੰ ਪ੍ਰਧਾਨਗੀ ਮਿਲੀ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਿੱਤੀ, ਠੀਕ ਹੈ, ਅਕਾਲੀ ਦਲ ਨੇ ਦਿੱਤੀ। ਔਰ ਇੱਕ ਮੰਤਰੀ ਜਿੰਨਾ ਟੌਰ ਦਿੱਤਾ ਇਹਨਾਂ ਨੂੰ, ਪਰ ਇਹਨਾਂ ਕੋਲੋਂ ਉਹ ਨਹੀਂ ਜਰਿਆ ਗਿਆ। ਇਹ ਸਾਰੀਆਂ ਚੀਜ਼ਾਂ ਉਦੋਂ ਹੀ ਇਹਨਾਂ ਨੇ ਖਰਾਬ ਕਰਤੀਆਂ ਜੋ ਅਕਾਲੀ ਦਲ ਦੀ ਬਦਨਾਮੀ ਇਹਨਾਂ ਨੇ ਕਰਾਈ ਹੈ ਨਾ ਪੰਜਾਬ ਲੈਵਲ ਤੱਕ। ਇਹਨਾਂ ਨੇ ਜੋ ਗੁੰਡਾਗਰਦੀ ਕੀਤੀ, ਜੋ ਕਬਜ਼ੇ ਕੀਤੇ, ਉਹ ਸਾਰੇ ਤੱਕ ਕਬਰਸਤਾਨ ਦੇ ਉੱਤੇ ਤੇ ਕਲੋਨੀਆਂ ਕੱਟਤੀਆਂ ਇਹਨਾਂ ਨੇ। ਤੇ ਅਸੀਂ ਕਿੱਦਾਂ ਰਹਿ ਸਕਦੇ ਹਾਂ ਇਹੋ ਜਿਹੇ ਧੜੇ ਦੇ ਨਾਲ? ਅਸੀਂ ਅਕਾਲੀ ਦਲ ਨਹੀਂ ਛੱਡਿਆ, ਅਕਾਲੀ ਦਲ ਤੇ ਇੱਕ ਤਰ੍ਹਾਂ ਮਜਬੂਰੀ ਹੋ ਗਈ ਛੱਡਣਾ, ਅਸੀਂ ਇਹ ਧੜਾ ਛੱਡਿਆ ਸੀ। ਇਹ ਧੜਾ ਹੁਣ ਅਕਾਲੀ ਦਲ ਚੋਂ ਬਾਹਰ ਚਲੇ ਗਿਆ ਤੇ ਅਸੀਂ ਫੇਰ ਅਕਾਲੀ ਹਾਂ। ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜੋ ਆ ਕੇ ਸ਼ਹਿਰ ਵਾਸੀਆਂ ਨੂੰ, ਹਲਕੇ ਵਾਸੀਆਂ ਨੂੰ ਦੱਸਿਆ ਕਿ ਜੋ ਉਹਨਾਂ ਦਾ ਵਿਜ਼ਨ ਅੱਜ ਵੀ ਹੈ, ਦੇਖੋ ਕਈ ਪਾਰਟੀ ਦੇ ਉੱਤੇ ਤੋਹਮਤਾਂ ਲੱਗਦੀਆਂ, ਠੀਕ ਹੈ, ਬਟ ਉਹ ਜਦੋਂ ਆ ਜਿਮਨੀ ਚੋਣ ਦੇ ਟਾਈਮ ਤੇ ਸੁਖਬੀਰ ਜੀ ਜਿੰਨਾ ਸਮਾਂ ਤਰਨ ਤਾਰਨ ਚ ਬਿਤਾ ਰਹੇ ਆ, ਉਹਨਾਂ ਦੀਆਂ ਗੱਲਾਂ ਸਾਡੇ ਤੱਕ ਪਹੁੰਚ ਰਹੀਆਂ ਸੀ ਵੀ ਕੀ ਤੋਹਮਤਾਂ ਸੀ, ਕੀ ਅਸਲੀਅਤ ਸੀ ਔਰ ਅਕਾਲੀ ਦਲ ਅੱਜ ਵੀ ਕੀ ਹੈ ਤੇ ਗਾਂਹ ਵਿਜ਼ਨ ਵੀ ਕੀ ਹੈ। ਦੇਖੋ ਨਾ, ਦਰਬਾਰ ਸਾਹਿਬ ਅੰਮ੍ਰਿਤਸਰ ਦਾ ਗਲਿਆਰਾ ਪਹਿਲਾਂ ਕੀ ਸੀ, ਤੁਸੀਂ ਬਹੁਤ ਪੁਰਾਣੇ ਬੰਦੇ ਜੇ, ਪਹਿਲਾਂ ਕੀ ਸੀ ਕੀ ਔਰ ਅੱਜ ਅਗਰ ਗਲਿਆਰਾ ਬਣਾਇਆ ਸੁਖਬੀਰ ਜੀ ਨੇ, ਆ ਸਰ ਝਾੜੂ ਵਾਲੀ ਸਰਕਾਰ ਕੋਲ ਤੁਸੀਂ ਝਾੜੂ ਨਹੀਂ ਫੇਰਿਆ ਗਿਆ। ਤੁਸੀਂ ਵੇਖੋ ਉੱਥੇ ਗੋਰੇ ਅੰਗਰੇਜ਼ ਆ ਕੇ ਤੇ ਕੂੜਾ ਚੁੱਕ ਕੇ ਡਸਟਬਿਨ 'ਚ ਪਾਉਂਦੇ ਆ। ਤੁਹਾਡੀ ਪਾਰਟੀ ਝਾੜੂ ਆ, ਘੱਟੋ ਘੱਟ ਝਾੜੂ ਤੇ ਮਾਰ ਲਓ। ਮਤਲਬ ਇਹ ਕੰਮ ਹੀ ਨਹੀਂ ਕਰ ਸਕਦੇ। ਕੰਮ ਜੋ ਸੁਖਬੀਰ ਜੀ ਦਾ ਵਿਜ਼ਨ ਆ ਪੰਜਾਬ ਨੂੰ ਲੈ ਕੇ, ਜੋ ਰੋਡ ਮੈਪ ਆ ਉਹਨਾਂ ਕੋਲ, ਉਹਦਾ ਸੈਂਪਲ ਆਪਾਂ ਪਿਛਲੀ 10 ਸਾਲ ਦੀ ਸਰਕਾਰ 'ਚ ਵੇਖ ਚੁੱਕੇ ਆ। ਔਰ ਉਹਨਾਂ ਦੀ ਮਤਲਬ ਜਿਹੜੀ ਕੰਮ ਕਰਨ ਦੀ ਨੀਅਤ ਉੱਤੇ ਕੋਈ ਵੀ ਡਾਊਟ ਨਹੀਂ ਆ। ਔਰ ਅੱਜ ਤਰਨ ਤਾਰਨ ਨੂੰ, ਆਪਣੇ ਪੰਜਾਬ ਨੂੰ ਦੁਬਾਰਾ ਇਸ ਜਿਹੜੀ ਆਪਣੀ ਪੰਜਾਬੀ ਪਾਰਟੀ ਦੀ ਲੋੜ ਆ, ਆਪਣੀ ਪੰਜਾਬ ਨੂੰ ਪੰਜਾਬੀ ਪਾਰਟੀ ਹੀ ਬਚਾ ਸਕਦੀ ਆ, ਇਹਨੂੰ ਤਗੜਿਆਂ ਕਰਨ ਲਈ ਹੀ ਨਾਲ ਆ। ਇਹੋ ਚੀਜ਼ਾਂ ਵੇਖ ਕੇ ਅਸੀਂ ਅਕਾਲੀ ਦਲ ਜੁਆਇਨ ਕਰ ਲਿਆ।
ਕੀ ਤੁਸੀਂ ਇਕੱਲਿਆਂ ਨੇ ਜੁਆਇਨ ਕੀਤਾ ਕਿ ਜਾਂ ਨਾਲ ਮੇਰਾ ਖਿਆਲ ਤੁਹਾਡੇ ਇੱਕ ਭੂਆ?
ਨਹੀਂ ਜੀ ਨਹੀਂ, ਮੇਰੇ ਭੂਆ ਜੀ ਦੇ ਬੇਟੇ ਇੰਦਰਪ੍ਰੀਤ ਹਨੀ ਅਹੂਜਾ ਔਰ ਸਾਰਾ ਉਹਨਾਂ ਦਾ ਪਰਿਵਾਰ, ਮੇਰਾ ਪਰਿਵਾਰ, ਮੇਰੇ ਫਾਦਰ ਸਾਹਿਬ ਤਾਂ ਅੱਗੇ ਹੀ ਨਹੀਂ ਬਾਹਰ ਗਏ ਤੇ ਮਤਲਬ ਉਹ ਤਾਂ ਸ਼ੁਰੂ ਤੋਂ ਹੀ ਅਕਾਲੀ ਸੀ ਤੇ ਅਸੀਂ ਸਾਰਿਆਂ ਨੇ ਜਿਹੜਾ ਅਕਾਲੀ ਦਲ ਜਿਹੜਾ ਜੁਆਇਨ ਕੀਤਾ ਵਾ, ਪਰਿਵਾਰ ਇਕਜੁੱਟ ਹੋ ਕੇ, ਪੂਰਾ ਖੇੜਾ ਪਰਿਵਾਰ, ਅਹੂਜਾ ਪਰਿਵਾਰ ਇਕਜੁੱਟ ਹੋ ਕੇ ਸੁਖਬੀਰ ਜੀ ਦੇ ਨਾਲ ਆ, ਅਕਾਲੀ ਦਲ ਦੇ ਨਾਲ ਆ।
ਤੇ ਕੀ ਸਾਬਕਾ ਪ੍ਰਧਾਨ ਭੁਪਿੰਦਰ ਸਿੰਘ ਜੀ ਖੇੜਾ ਜਿਹੜੇ, ਉਹਨਾਂ ਨੂੰ ਛੱਡ ਕੇ ਤੇ ਬਾਕੀ ਸਾਰਾ ਹੀ ਪਰਿਵਾਰ ਆ ਗਿਆ ਅਕਾਲੀ ਦਲ?
ਉਹਨਾਂ ਦੀ ਸਿਆਸਤ ਤੇ ਖਤਮ ਹੋ ਚੁੱਕੀ ਨਾ, ਆਪਾਂ ਉਹਨਾਂ ਦੀ ਗੱਲ ਕੀ ਕਰਨੀ, ਉਹ ਤੇ ਖਤਮ ਹੋ ਗਈ ਗੱਲ।
ਆਏ ਦਿਨ ਹੀ ਸੋਸ਼ਲ ਮੀਡੀਆ ਤੇ ਮਤਲਬ ਬੜੇ ਤਰ੍ਹਾਂ ਦੇ ਕਮੈਂਟ ਆਉਂਦੇ ਨੇ ਹਰਮੀਤ ਸਿੰਘ ਜੀ ਦੀਆਂ ਖਬਰਾਂ ਥੱਲੇ ਜਾਂ ਖੇੜਾ ਸਾਹਿਬ ਦੇ, ਜਿੱਥੇ ਲਿਖਦੇ ਨੇ ਵੀ ਸੋਨੂ ਚੀਮਾ, ਮੋਨੂ ਚੀਮਾ ਕਿਸੇ ਵੇਲੇ ਖੇੜਾ ਸਾਹਿਬ ਦੀ ਮਤਲਬ ਪੱਗ ਲਾਹੁਣ ਦੀਆਂ ਗੱਲਾਂ ਕਰਦੇ ਸੀ, ਲਾਈ ਵੀ ਸੀ, ਉਹ ਖੇੜਾ ਅੱਜ ਮਤਲਬ ਗੱਡੀ 'ਚ ਕੀ ਹਰਮੀਤ ਸੰਧੂ ਦੇ ਨਾਲ ਇੱਕ ਬੰਨੇ ਮੋਨੂ ਚੀਮਾ ਦੇ।
ਨਹੀਂ ਨਹੀਂ, ਲਾਈ ਸੀ ਜੀ, ਪੱਗ ਲਾਈ ਸੀ ਉਹਨਾਂ ਨੇ। ਉਹ ਮੈਂ ਤੇ ਇਹ ਕਿਹਾ ਸੀ ਵੀ ਚਲੋ ਮੋਨੂ ਵੀ ਸਾਡਾ ਭਰਾ ਵਾ ਵੱਡਾ, ਵੀ ਜੇ ਤੁਸੀਂ ਉਹਨੂੰ ਜੁਆਇਨ ਕਰਾਇਆ ਵਾ, ਜੁਆਇਨ ਕਰਾ ਲਿਆ ਤੁਸੀਂ ਉਹਨੂੰ ਅਕਾਲੀ ਦਲ, ਚੰਗੀ ਗੱਲ ਹੈ, ਮਤਲਬ ਸੌਰੀ ਅਕਾਲੀ ਦਲ, ਅਸੀਂ ਅਕਾਲੀਆਂ ਨਾਲ ਮੂੰਹ ਅਕਾਲੀ ਦਲ ਹੀ ਨਿਕਲਦਾ ਵਾ। ਜੇ ਤੁਸੀਂ ਉਹਨੂੰ ਹਰਮੀਤ ਸਿੰਘ ਦੇ ਨਾਲ ਜੁਆਇਨ ਕਰਾ ਲਿਆ, ਕੋਈ ਗੱਲ ਨਹੀਂ, ਸਾਡੇ ਚਾਚੇ ਦੀ ਪੱਗ ਤੇ ਵਾਪਸ ਲੈ ਦਿਓ।
ਮਤਲਬ ਇਹ ਹੁਣ ਪਤਾ ਨਹੀਂ ਕੀ ਸੈਟਿੰਗ ਹੋਈ, ਪੱਗ ਵਾਪਸ ਹੋਈ ਜਾਂ ਨਹੀਂ ਹੋਈ, ਕੋਈ ਜੱਗ ਜ਼ਾਹਰ ਤੇ ਹੋਇਆ ਨਹੀਂ, ਬਟ ਮੈਂ ਤਾਂ ਹੀ ਕਿਹਾ ਵੀ ਸਾਡੇ ਚਾਚਾ ਜੀ ਦੀ ਸਿਆਸਤ ਖਤਮ ਹੋ ਚੁੱਕੀ ਹੈ।
ਕੀ ਕੋਈ ਪੋਲੀਟੀਕਲ ਦਬਾਅ ਬਣਾਇਆ ਗਿਆ ਬਾਅਦ ਵਿੱਚ ਤੁਹਾਡੇ ਇੱਧਰ ਸ਼ਾਮਲ ਹੋਣ ਤੋਂ ਬਾਅਦ ਵਿੱਚ?
ਉਹ ਇਹ ਸਭ ਕੁਝ ਚੱਲਦਾ ਹੀ ਆ ਜੀ ਹੀਰੇ ਜੀ, ਤੁਸੀਂ ਬਹੁਤ ਪੁਰਾਣੇ ਜੇ, ਸਾਰਾ ਕੁਝ ਚੱਲਦਾ, ਸਾਡੇ ਤੇ ਕੋਈ ਦਬਾਅ ਨਹੀਂ ਕੰਮ ਕਰ ਸਕਦਾ।
ਵਰਕਰਾਂ ਨੂੰ, ਵੋਟਰਾਂ, ਸਪੋਰਟਰਾਂ ਨੂੰ ਬੀਬੀ ਸੁਖਵਿੰਦਰ ਕੌਰ ਜੀ ਦੇ ਹੱਕ 'ਚ ਕਿਹੜੀ ਅਪੀਲ ਕਰਨੀ ਚਾਹੋਗੇ ਤੁਸੀਂ?
ਅਸੀਂ ਤੇ ਇੱਕੋ ਅਪੀਲ ਕਰਾਂਗੇ, ਹੱਥ ਜੋੜ ਕੇ ਬੇਨਤੀ ਆ ਵਰਕਰਾਂ ਨੂੰ ਕਿ ਦੇਖੋ, ਜੇ ਪੰਜਾਬ ਨੂੰ ਬਚਾਉਣਾ ਤੇ ਅਕਾਲੀ ਦਲ ਲਿਆਉਣਾ ਪੈਣਾ ਆਪਾਂ ਨੂੰ, ਹੋਰ ਇਸ ਤੋਂ ਇਲਾਵਾ ਕੋਈ ਦੂਜਾ ਰਾਹ ਨਹੀਂ ਹੈਗਾ। ਅਕਾਲੀ ਦਲ ਤੋਂ ਇਲਾਵਾ ਕੋਈ ਨਹੀਂ ਜੇ ਇਹਨੂੰ ਬਚਾ ਸਕਦਾ। ਸੁਖਬੀਰ ਬਾਦਲ ਜੀ ਦੀ ਇਲੈਕਸ਼ਨ ਆ, ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਇਲੈਕਸ਼ਨ ਆ, ਜਿਤਾ ਦਈਏ, ਇਕਜੁੱਟ ਹੋ ਕੇ ਜਿਤਾ ਦਈਏ। ਇਲੈਕਸ਼ਨ ਜਿੱਤੇ ਪਏ ਆ, ਪਰ ਅਸੀਂ ਓਵਰ ਕੌਨਫੀਡੈਂਟ ਨਹੀਂ ਹੋਣਾ ਚਾਹੁੰਦੇ। ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਇਹ ਕਈਆਂ ਨੂੰ ਭੁਲੇਖਾ ਵੀ 1000 2000 ਦਾ ਮਾਰਜਨ ਆਊਗਾ ਜੀ ਜਿਹੜਾ ਵੀ ਜਿੱਤਿਆ, ਇਦਾਂ ਦਾ ਤੁਸੀਂ ਤੇ ਰਿਜ਼ਲਟ ਵੇਖਣਾ। ਇਹ ਇੱਕ ਪਾਸੜ ਹੋ ਕੇ ਇਲੈਕਸ਼ਨ ਲੋਕਾਂ ਨੇ ਮਨ ਬਣਾ ਲਿਆ ਵਾ।
ਖੇੜਾ ਸਾਹਿਬ, ਜਾਂਦੇ ਜਾਂਦੇ ਲਾਸਟ ਸਵਾਲ ਆ, ਰਾਤ ਦੀ ਸ਼ਹਿਰ ਦੇ ਵਿੱਚ ਇੱਕ ਬੜੀ ਹਵਾ ਬਣੀ ਸੀ ਵੀ ਰਮਣੀਕ ਸਿੰਘ ਖੇੜਾ ਆ ਤੇ ਗਏ ਨੇ, ਸ਼ਾਇਦ ਸਵੇਰ ਨੂੰ ਯੂ ਟਰਨ ਮਾਰਨਗੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਯੂ ਟਰਨ ਵੱਜ ਗਿਆ, ਅਕਾਲੀ ਹਾਂ ਅਕਾਲੀ ਬਣ ਗਏ ਆ, ਯੂ ਟਰਨ ਤੇ ਵੱਜ ਗਿਆ। ਹੁਣ ਇਹ ਯੂ ਟਰਨ ਬਾਰ-ਬਾਰ ਨਹੀਂ ਵੱਜਦੇ ਹੁੰਦੇ, ਮੋੜ ਘੋੜ ਨਹੀਂ ਆਉਂਦੇ ਹੁੰਦੇ।
ਠੀਕ ਹੈ, thank you.